ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਸਿਆਸੀ ਪ੍ਰੋਗਰਾਮ ਵਿਚਾਰ ਵਟਾਂਦਰਾ ਤੇ, ਜਿੱਥੇ ਅਸੀਂ ਪੰਜਾਬ ਦੀ ਸਿਆਸਤ ਤੇ ਭਖਦੇ ਮੁੱਦਿਆਂ ਤੇ ਗੱਲਬਾਤ ਕਰੀਦੀ ਹੈ ਅਤੇ ਸੱਚ ਦੀ ਤਲਾਸ਼ ਕਰਦੇ ਹਾਂ। ਸੋ ਗੱਲ ਕੀਤੀ ਜਾਵੇ ਤਾਂ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵੱਡਾ ਝਟਕਾ ਲੱਗਾ ਹੈ। ਤਰਨਤਾਰਨ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਦੇ ਵਿੱਚ ਕਾਂਗਰਸ ਪਾਰਟੀ ਨੂੰ ਨਾ ਸਿਰਫ ਹਾਰ ਮਿਲੀ, ਸਗੋਂ ਉਸ ਦੇ ਉਮੀਦਵਾਰ ਕਰਨਵੀਰ ਸਿੰਘ ਬੁਰਜ ਦੀ ਜ਼ਮਾਨਤ ਵੀ ਜ਼ਬਤ ਹੋ ਗਈ। ਕਾਂਗਰਸ ਨੂੰ ਸਿਰਫ ਪੰਦਰਾਂ ਹਜ਼ਾਰ ਦੇ ਕਰੀਬ ਵੋਟਾਂ ਮਿਲੀਆਂ ਅਤੇ ਉਹ ਚੌਥੇ ਨੰਬਰ ਤੇ ਰਹੀ, ਤੇ ਜਦਕਿ ਆਮ ਆਦਮੀ ਪਾਰਟੀ ਨੇ ਬਾਰਾਂ ਹਜ਼ਾਰ ਤੋਂ ਵੱਧ ਵੋਟਾਂ ਦੇ ਨਾਲ ਜਿੱਤ ਵੀ ਹਾਸਲ ਕੀਤੀ। ਸੋ ਇਸ ਹਾਰ ਨੇ ਪੰਜਾਬ ਕਾਂਗਰਸ ਦੇ ਵਿੱਚ ਹਲਚਲ ਜਿਹੀ ਵਧਾ ਦਿੱਤੀ ਹੈ। ਪੰਜਾਬ ਪ੍ਰਦੇਸ਼ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਚੋਣ ਪ੍ਰਚਾਰ ਦੇ ਦੌਰਾਨ ਕੀਤੇ ਵਿਵਾਦਤ ਬਿਆਨਾਂ ਨੂੰ ਵੀ ਇਸ ਹਾਰ ਦਾ ਮੁੱਖ ਕਾਰਨ ਜੋ ਹੈ ਉਹ ਮੰਨਿਆ ਜਾ ਰਿਹਾ ਹੈ, ਜਿਸ ਦੇ ਨਾਲ ਦਲਿਤ ਵੋਟ ਬੈਂਕ ਨੂੰ ਕਾਫੀ ਨੁਕਸਾਨ ਵੀ ਪਹੁੰਚਿਆ। ਸੋ ਹੁਣ ਸਵਾਲ ਉੱਠ ਰਹੇ ਨੇ ਕਿ ਕੀ ਰਾਜਾ ਵੜਿੰਗ ਨੂੰ ਬਦਲਿਆ ਜਾਵੇਗਾ? ਕੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਪਾਰਟੀ ਪ੍ਰਧਾਨ ਬਣਾ ਕੇ ਦਲਿਤ ਨੁਕਸਾਨ ਦੀ ਭਰਪਾਈ ਕੀਤੀ ਜਾ ਸਕਦੀ ਹੈ? ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੀ ਥਾਂ ਵੀ ਬਦਲਾਵ ਹੋ ਸਕਦਾ ਹੈ? ਇਹਨਾਂ ਸਾਰੇ ਮੁੱਦਿਆਂ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸੀਨੀਅਰ ਪੱਤਰਕਾਰ ਰੌਸ਼ਨ ਖੈੜਾ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਖੈੜਾ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਜੀ।
ਮਿਹਰਬਾਨੀ, ਰਾਜੀ ਰਹੋ ਬੇਟਾ।
ਖੈੜਾ ਸਾਹਿਬ, ਗੱਲ ਕੀਤੀ ਜਾਵੇ ਤਾਂ ਤਰਨਤਾਰਨ ਜ਼ਿਮਨੀ ਚੋਣ ਤੋਂ ਬਾਅਦ ਕਾਂਗਰਸ ਦੇ ਵਿੱਚ ਜ਼ਮਾਨਤ ਜ਼ਬਤ ਹੋਣ ਦੇ ਉਪਰੰਤ ਮੰਥਨ ਚੱਲ ਰਿਹਾ ਹੈ ਕਿ ਪੰਜਾਬ ਕਾਂਗਰਸ ਕਮੇਟੀ ਦਾ ਭਵਿੱਖੀ ਪ੍ਰਧਾਨ ਹੁਣ ਕੌਣ ਹੋਵੇਗਾ। ਜਿਹੜਾ ਦਲਿਤ ਡੈਮੇਜ ਰਾਜਾ ਵੜਿੰਗ ਨੇ ਕੀਤਾ ਹੈ, ਕਿ ਉਸ ਨੂੰ ਠੱਲ ਪਾਉਣ ਦੇ ਲਈ ਇਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਦਾ ਗੁਣਾ ਪੈ ਸਕਦਾ ਹੈ? ਕਿ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੀ ਬਦਲੇ ਜਾ ਸਕਦੇ ਨੇ? ਕੀ ਤੁਹਾਨੂੰ ਲੱਗਦਾ ਹੈ ਕਿ ਇਸ ਨੁਕਸਾਨ ਨੂੰ ਠੀਕ ਕਰਨ ਦੇ ਲਈ ਪਾਰਟੀ ਪ੍ਰਧਾਨ ਨੂੰ ਬਦਲਣਾ ਜ਼ਰੂਰੀ ਹੈ? ਕੀ ਵਿਚਾਰ ਰੱਖਦੇ ਹੋ ਤੁਸੀਂ?
ਹੂੰ ਦੇਖੋ, ਗੱਲ ਇਹ ਹੈਗੀ ਆ ਕਿ ਜਿਹੜੀ ਜਿਮਨੀ ਚੋਣ ਹੋਈ ਤਰਨ ਤਾਰਨ ਦੀ, ਉਹਦੇ ਵਿੱਚ ਨਾ ਬੜਾ ਕੁਝ ਮਿਲਿਆ ਦੇਖਣ ਨੂੰ।
ਹੂੰ ਹੂੰ
ਉੱਥੇ ਪਹਿਲੀ ਗੱਲ ਤੇ ਰਾਜਨੀਤਿਕ ਪਾਰਟੀਆਂ ਘੱਟ ਸੀ ਤੇ ਜਿਹੜੀ ਨਾ ਗਰੁੱਪਿਜ਼ਮ ਜ਼ਿਆਦਾ ਸੀਗਾ, ਮਤਲਬ ਧੜੇਬੰਦੀ ਚੱਲ ਰਹੀ ਸੀ, ਇੱਕ ਦੂਜੇ ਨੂੰ ਨੀਵਾਂ ਦਿਖਾਉਂਦੇ ਸੀਗੇ, ਕਿਰਦਾਰ ਕੁਸ਼ੀ ਵੀ ਵੱਧ ਤੋਂ ਵੱਧ ਹੋਈ ਹੈਗੀ ਆ, ਜਿਹੜੀ ਕਿ ਲੋਕਤੰਤਰੀ ਕਦਰਾਂ ਕੀਮਤਾਂ ਦਾ ਨੁਕਸਾਨ ਕਰਦੀ ਹੈਗੀ ਆ।
ਹੂੰ ਧੜੇਬੰਦੀ ਹੈ ਨਾ। ਹੂੰ ਹੂੰ
ਕਰਮ ਗੱਲ ਇਹ ਹੁੰਦੀ ਆ ਵੀ ਗੱਲ ਇਹ ਨਹੀਂ ਗੀ ਵੀ ਗੱਲ ਕੀ ਕਹੀ ਆ, ਗੱਲ ਇਹ ਗੱਲ ਕਹੀ ਕਿਹਨੇ ਆ, ਉਹਦਾ ਵਜ਼ਨ ਹੁੰਦਾ।
ਹੂੰ ਹੂੰ ਬਿਲਕੁਲ ਸਹੀ।
ਹੁਣ ਜਿਹੜੀ ਇੱਥੇ ਆਪਾਂ ਬੈਠ ਕੇ ਗੱਲ ਕਰ ਰਹੇ ਹਾਂ, ਸਾਡੀ ਗੱਲ ਦਾ ਵਜ਼ਨ ਹੈ ਕਿ ਲੋਕਾਂ ਨੇ ਸੁਣਨਾ ਵੀ ਇਹ ਇਹਦੀ ਗੱਲ ਦੇ ਪਿੱਛੇ ਅਸੀਂ ਕੀ ਫੜਿਆ ਵਾ ਜਾਂ ਸਾਡੀ ਮਤਲਬ ਗ੍ਰਿਫਤ 'ਚ ਕੀ ਆ ਚੁੱਕਿਆ।
ਹੂੰ ਹੂੰ ਜੀ।
ਹੁਣ ਜਿਹੜਾ ਮਤਲਬ ਸਟੇਟ ਦਾ ਪ੍ਰੈਜ਼ੀਡੈਂਟ ਹੋਵੇ, ਉਹ ਵੀ ਇੱਕ ਨੈਸ਼ਨਲ ਪਾਰਟੀ ਦੀ, ਤੇ ਜਦੋਂ ਉਹਨੇ ਬੋਲਣਾ ਹੈਗਾ ਉਹਨੂੰ ਲੋਕਾਂ ਨੇ ਸੁਣਨਾ ਕਿਉਂਕਿ ਉਹਦਾ ਇੱਕ ਇੱਕ ਲੀਡਰ ਨਾਮਜ਼ਦ ਹੋ ਗਿਆ, ਲੋਕ ਸੁਣਨ ਆਉਂਦੇ ਵੀ ਰਾਜਾ ਵੜਿੰਗ ਸਾਹਿਬ ਆਉਣਗੇ ਜਾਂ ਕੋਈ ਹੋਰ ਕੋਈ ਕਿਸੇ ਪਾਰਟੀ ਦਾ ਸੁਖਬੀਰ ਬਾਦਲ ਆਵੇਗਾ, ਕੋਈ ਵੀ ਭਗਵੰਤ ਮਾਨ ਵੀ ਜਿਹੜਾ ਬੈਸਟ ਓਰੇਟਰ ਹੈਗੇ ਆ ਵੀ ਉਹ ਵੀ ਆ ਸਕਦਾ, ਕੋਈ ਵੀ ਆ, ਲੋਕੀ ਸੁਣ ਜਾਂਦੇ ਆ।
ਹੂੰ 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 ਜੀ।
ਤੇ ਜਦੋਂ ਸੁਣ ਕੇ ਲੋਕੀ ਉਹ ਹੁੰਦੇ ਆ ਕਿ ਜੋ ਉਹਦੇ ਕੱਦ ਤੋਂ ਬਹੁਤ ਨੀਵਾਂ ਹਨਾ, ਫਿਰ ਲੱਗਦਾ ਕਿ ਆਮ ਆਦਮੀ ਵੀ ਨਹੀਂ ਇਹ, ਆਮ ਆਦਮੀ ਪਾਰਟੀ ਵਾਲਾ ਨਹੀਂ, ਆਮ ਇਨਸਾਨ ਵੀ ਆ।
ਹੂੰ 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 ਆਮ ਨਾਗਰਿਕ ਦਾ।
ਉਦੋਂ ਨਾ ਉਹਦੇ ਤੇ ਨਾ ਗੁੱਸਾ ਘੱਟ ਹੁੰਦਾ, ਤਰਸ ਬੜਾ ਹੁੰਦਾ, ਤੇ ਤਰਸ ਜ਼ਿਆਦਾ ਆਉਂਦਾ ਵਾ ਉਸ ਪਾਰਟੀ ਤੇ ਜਿਹਨੇ ਨੂੰ ਉਸ ਜਗ੍ਹਾ ਤੇ ਪਹੁੰਚਾਇਆ।
ਹੂੰ ਹੂੰ
ਵੀ ਪਾਰਟੀ ਦੇ ਮਾਪਦੰਡ ਇੰਨੇ ਕਮਜ਼ੋਰ ਆ ਕਿ ਜਿਨ੍ਹਾਂ ਨੇ ਇਹ ਸਟੱਡੀ ਨਹੀਂ ਕੀਤਾ ਕਿ ਜਿਹਨੂੰ ਅਸੀਂ ਪ੍ਰਧਾਨਗੀ ਦੇ ਰਹੇ ਹਾਂ ਕਿ ਉਹਦਾ ਜ਼ਿੰਮੇਵਾਰੀ ਕੀ ਹੈ, ਉਹਦੀ ਭਾਸ਼ਾ ਕੀ ਹੈ, ਉਹਨੇ ਬੋਲਣਾ ਕੀ ਹੈਗਾ।
ਹੂੰ ਹੂੰ ਜੀ।
ਲੇਕਿਨ ਇਹ ਗੱਲ ਹੈਗੀ ਆ ਕਿ ਜਦੋਂ ਉਹਨਾਂ ਨੇ ਮਤਲਬ ਭਾਵੇਂ ਖਾਲਿਸਤਾਨ ਦੀ ਜਾਂ ਹਿੰਦੁਸਤਾਨ ਦੀ ਗੱਲ ਕੀਤੀ ਜਾਂ ਉਹ ਵੀ ਗੱਲ ਨੈਰੇਟਿਵ ਗਲਤ ਸਿਰਜਿਆ ਗਿਆ।
ਹੂੰ
ਜਦੋਂ ਉਹਨਾਂ ਨੇ ਬੂਟਾ ਸਿੰਘ ਬਾਰੇ ਗੱਲ ਕੀਤੀ ਜਾਂ ਜਿਹੜੇ ਗ੍ਰਹਿ ਮੰਤਰੀ ਸਾਹਿਬ ਕਰੇ ਹੈ ਸਰਦਾਰ ਬੂਟਾ ਸਿੰਘ, ਉਹਦੇ ਬਾਰੇ ਜਿਸ ਢੰਗ ਨਾਲ ਵਰਤਿਆ ਗਿਆ ਉਹ ਵੀ ਗੱਲ ਮਤਲਬ ਨਿੰਦਣਯੋਗ ਹੈਗੀ ਆ।
ਹੂੰ ਹੂੰ
ਤੇ ਉਹ ਗੱਲ ਨੂੰ ਕਿਉਂਕਿ ਇਲੈਕਸ਼ਨ ਸੀ, ਜੇ ਆਮ ਕਹੀ ਜਾਂਦੀ ਫਿਰ ਗੱਲ ਇੰਨੀ ਤੂਲ ਨਹੀਂ ਬਣਨਾ ਸੀ।
ਹੂੰ ਬਿਲਕੁਲ ਸਹੀ।
ਇਲੈਕਸ਼ਨ ਚੱਲਦੀ ਕਰਕੇ ਵਿਰੋਧੀ ਪਾਰਟੀਆਂ ਨੂੰ ਇੱਕ ਮੁੱਦਾ ਮਿਲ ਗਿਆ।
ਹੂੰ
ਉੱਥੇ ਜਿੰਨੇ ਚੋਣਾਂ ਵਿੱਚ ਮੁੱਦੇ ਇਹੋ ਜਿਹੇ ਹੀ ਰਹੇ ਆ।
ਹਾਂਜੀ।
ਉੱਥੇ ਮੁੱਦਾ ਲੋਕ ਮੁੱਦਾ ਕੋਈ ਨਹੀਂ ਆਇਆ ਵੀ ਇਸ ਤਰਨਤਾਰਨ ਹਲਕੇ ਵਿੱਚ ਕਿੰਨੇ ਸਕੂਲ ਖਾਲੀ ਪਏ ਆ, ਕਿੰਨੇ ਟੀਚਰ ਹੈ ਨਹੀਂ, ਕਿੰਨੇ ਪ੍ਰਿੰਸੀਪਲ ਹੈ ਨਹੀਂ।
ਹੂੰ ਹੂੰ ਜੀ ਜੀ ਜੀ।
ਕੋਈ ਮੁੱਦਾ ਨਹੀਂ ਆਇਆ।
ਹੂੰ
ਕੋਈ ਮੁੱਦਾ ਨਹੀਂ ਆਇਆ ਕਿ ਉੱਥੇ ਡਿਸਪੈਂਸਰੀਆਂ ਦੇ ਵਿੱਚ ਡਾਕਟਰ ਕਿਉਂ ਹੈ ਨਹੀਂ, ਹਸਪਤਾਲ ਕਿਉਂ ਖਾਲੀ ਪਏ ਆ।
ਹੂੰ
ਕੋਈ ਮੁੱਦਾ ਨਹੀਂ ਆਇਆ ਕਿ ਲੋਕਾਂ ਦੀ ਸੁਰੱਖਿਆ ਦਾ ਕੀ ਹਾਲ ਆ, ਗੈਂਗਸਟਰ ਯੁੱਗ ਬਣ ਗਿਆ।
ਹੂੰ ਹੂੰ ਹੂੰ
ਜਿਹੜਾ ਲੋਕ ਮੁੱਦੇ ਆ ਉਹ ਗਾਇਬ ਰਹੇ ਤੇ ਮੁੱਦੇ ਕੀ ਰਹੇ ਇਹੋ ਜਿਹੇ ਜਿਹੜੇ ਮਤਲਬ ਇੱਕ ਬਕਵਾਸਬਾਜ਼ੀ ਦੇ ਰਹੇ ਆ।
ਹੂੰ ਹੂੰ
ਲੇਕਿਨ ਅਸੀਂ ਇਸ ਕਰਕੇ ਉਹਦੇ 'ਚ ਰਿਜ਼ਲਟ ਦੇਖਦੇ ਹਾਂ।
ਜੀ।
ਇਹ ਉਹ ਜਿਹੜੇ ਮਤਲਬ ਮਤਲਬ ਗੈਰ ਮੁੱਦਿਆਂ ਤੇ ਗੱਲਾਂ ਹੋਈਆਂ, ਉਹਨਾਂ ਮੁੱਦਿਆਂ ਤੇ ਜਿਹੜਾ ਮਤਲਬ ਇੱਕ ਨਿਮਾਣਾ ਦੀ ਰਾਜਨੀਤੀ ਹੋਈ ਆ, ਇਹ ਉਹਦਾ ਰਿਜ਼ਲਟ ਸੀ ਵੀ ਕਿਹੜਾ ਜ਼ਿਆਦਾ ਖਿਲਰ ਗਿਆ ਆਪਣੇ ਆਪ ਨੂੰ, ਹਨਾ।
ਹਾਂਜੀ। ਹੂੰ ਹੂੰ ਜੀ।
ਹੁਣ ਜਿਹਨੇ ਜ਼ਿਆਦਾ ਗਲਤ ਬੋਲਿਆ ਉਹਨੂੰ ਡਾਊਨ ਚਲੇ ਗਿਆ, ਜਿਹਨੇ ਘੱਟ ਗਲਤ ਬੋਲਿਆ ਉਹ ਉੱਪਰ ਚਲੇ ਗਿਆ,
ਹੂੰ ਹੂੰ ਉਹ ਉੱਪਰ ਆ ਗਿਆ, ਸਹੀ ਗੱਲ ਆ।
ਠੀਕ ਆ।
ਹੂੰ
ਲੇਕਿਨ ਰਾਜਨੀਤਿਕਾਂ ਦੀ ਇਹ ਗੱਲ ਨਹੀਂ ਹੁਣ ਵੀ। ਹੁਣ ਉਹਨਾਂ ਸੁਖਬੀਰ ਸਿੰਘ ਬਾਦਲ ਵੀ ਜਾਂਦੇ ਉੱਥੋਂ ਵੀ ਕਹਿ ਦਿੰਦੇ ਹੈਗੇ ਆ ਵੀ ਜੋ ਇਹਨਾਂ ਨੇ ਕੀਤਾ, ਉਹ ਕਹਿ ਦਿੰਦੇ ਅਫਸਰਾਂ ਨੂੰ ਕਹਿੰਦੇ ਕਿ ਨਹੀਂ ਵੀ ਤੁਸੀਂ ਪੜ੍ਹ ਲਿਓ, ਵਿਚਾਰ ਪੜ੍ਹਿਆ ਵਿਚਾਰ ਲਿਓ, ਅਸੀਂ ਇਦੋਂ ਵੀ ਬੁਰਾ ਹਾਲ ਕਰਾਂਗੇ।
ਹੂੰ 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 ਹੂੰ
ਫਿਰ ਉਹਦੀ ਬੁਰਾਈ ਕਾਹਤੋਂ ਕਰਦਾ? ਜੇ ਤੂੰ ਬੁਰੇ ਹਾਲ ਦੇਖ ਕੇ ਹੋਰ ਬੁਰਾ ਹੋਣ ਦਾ ਐਲਾਨ ਕਰਨਾ, ਹਨਾ, ਤੇ ਫਿਰ ਉਹਦੀ ਬੁਰਾਈ ਕਾਹਤੋਂ ਕਰਦੇ ਹੋ?
ਹੂੰ ਜੀ। ਹੂੰ
ਤੁਸੀਂ ਉਹਨੂੰ ਕਹੋ ਵੀ ਸਾਡਾ ਭਗਵੰਤ ਮਾਨ ਆਦਰਸ਼ ਬਣ ਗਿਆ, ਜੋ ਇਹ ਕਰਦਾ ਅਸੀਂ ਉਹ ਕਰਾਂਗੇ, ਤੇ ਫਿਰ ਕੀ ਫਾਇਦਾ, ਫਿਰ ਭਗਵੰਤ ਮਾਨ ਠੀਕ ਨਹੀਂ।
ਹੂੰ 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 ਬਿਲਕੁਲ।
ਪਤਾ ਨਹੀਂ ਰਾਜਨੀਤਿਕ ਲੋਕ ਕਿਸ ਲੈਵਲ ਤੇ ਜਾ ਕੇ ਕਿਸ ਲੈਵਲ ਦੀ ਗੱਲ ਕਰ ਜਾਂਦੇ ਹੈਗੇ।
ਹੂੰ
ਅੱਜ ਜਿਹੜਾ ਤੁਸੀਂ ਸਵਾਲ ਕੀਤਾ ਕਿ ਕੀ ਮਤਲਬ ਕਾਂਗਰਸ ਜਿਹੜੀ ਹਲਚਲ ਹੋਈ ਆ, ਜਿਹੜਾ ਡੈਮੇਜ ਹੋਇਆ, ਕਿਉਂਕਿ ਕਾਂਗਰਸ ਨੂੰ ਇਹ ਮੰਨਿਆ ਜਾਂਦਾ ਸੀ ਵੀ ਜਿਹੜੀ ਦਲਿਤ ਵੋਟ ਹੈ ਨਾ, ਉਹ ਕਾਂਗਰਸ ਦੀ ਵੋਟ ਆ।
ਹੂੰ ਹਾਂਜੀ। ਹਾਂਜੀ। ਹੂੰ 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 ਹੂੰ
ਕਿਉਂਕਿ ਸੰਵਿਧਾਨ ਬਣਨ ਤੋਂ ਲੈ ਕੇ ਡਾਕਟਰ ਅੰਬੇਦਕਰ ਸਾਹਿਬ ਤੋਂ ਲੈ ਕੇ ਹੁਣ ਤੱਕ ਜੋ ਮਤਲਬ ਕਾਂਗਰਸ ਸਰਕਾਰਾਂ ਨੇ ਦਲਿਤ ਨੂੰ ਉੱਪਰ ਚੱਕਣ ਵਾਸਤੇ ਰਿਜ਼ਰਵੇਸ਼ਨ ਕੀਤੀ ਜਾਂ ਹੋਰ ਕੰਮ ਕੀਤਾ ਜਾਂ ਐਜੂਕੇਸ਼ਨ ਲਈ ਉਹਨਾਂ ਨੂੰ ਮਤਲਬ ਫ੍ਰੀ ਕੀਤਾ ਹੈਗਾ, ਉਹ ਹੀ ਕਰ ਸਕਦੇ ਸੀ।
ਹੂੰ
ਇਸ ਕਰਕੇ ਉਹ ਮਹਿਸੂਸ ਕਰਦੇ ਆ ਲੋਕ। ਲੇਕਿਨ ਜਦੋਂ ਇਹ ਭਾਸ਼ਾ ਕਾਂਗਰਸੀ ਲੀਡਰ ਇੱਦਾਂ ਦੀ ਬੋਲੇ, ਫਿਰ ਲੱਗਦਾ ਕਿ ਇਹਨਾਂ ਦੇ ਮਨ 'ਚ ਖੋਟ ਵੀ ਹੈ, ਹਨਾ।
ਹੂੰ ਹੂੰ ਸਹੀ ਗੱਲ ਆ। ਹਾਂਜੀ।
ਉਹ ਖੋਟ ਨੂੰ ਜਦੋਂ ਉਭਾਰਿਆ ਗਿਆ ਤੇ ਲੋਕਾਂ ਦੇ ਵਿੱਚ ਆਇਆ ਕਿ ਹੁਣ ਉਹ ਪਾਰਟੀ ਸੋਚਦੀ ਆ ਵੀ ਹੁਣ ਜੇ ਅੱਗੇ ਤੁਰਨਾ, ਜੇ ਸਤਾਈ ਨੂੰ ਦੇਖਣਾ, ਫਿਰ ਰਾਜਾ ਵੜਿੰਗ ਦੀ ਅੱਖ ਨਾਲ ਨਹੀਂ ਵੇਖਣਾ।
ਹੂੰ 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 ਚਿਹਰਾ ਬਦਲਣਾ ਪੈਣਾ।
ਰਾਜਾ ਰਾਜਾ ਵੜਿੰਗ ਭਾਵੇਂ ਕਹਿੰਦੇ ਕਿ ਸਤਾਈ ਲਈ ਫੋਕਸ ਕਰ ਰਹੇ ਆ, ਪਰ ਤੇਰੀ ਨਜ਼ਰੀਆ ਨਹੀਂ ਵੇਖਣਾ, ਤੇਰੀ ਅੱਖ ਨਾਲ ਨਹੀਂ ਵੇਖਣਾ।
ਹੂੰ
ਉਸ ਵੇਲੇ ਚਰਨਜੀਤ ਚੰਨੀ ਸਾਹਿਬ ਨੇ ਗੱਲ ਆਖੀ ਸੀ ਜਦੋਂ ਉਹਨੇ ਮਾਫੀ ਮੰਗ ਲਈ ਅਖੀਰ ਤੇ ਆ ਕੇ ਵੀ ਮੇਰੇ ਪਿਤਾ ਸਮਾਨ ਹੈ, ਮੈਂ ਮਾਫੀ ਮੰਗਦਾ, ਮੈਂ ਦੰਡਵਤ ਵੀ ਕਰਦਾ।
ਹਾਂਜੀ।
ਚਰਨਜੀਤ ਚੰਨੀ ਨੇ ਗੱਲ ਆਖੀ ਸੀ ਵੀ ਜਦੋਂ ਕੋਈ ਮਾਫੀ ਮੰਗ ਲਵੇ ਨਾ ਗਲਤੀ ਕਰਕੇ, ਉਹਨੂੰ ਮਾਫ ਕਰਨਾ ਚਾਹੀਦਾ।
ਹੂੰ
ਉਹਨੇ ਆਪਣੇ ਉਸ ਦਲਿਤ ਸ਼੍ਰੇਣੀ ਨੂੰ, ਦਲਿਤ ਵਰਗ ਨੂੰ ਇਹ ਇੱਕ ਸੰਦੇਸ਼ ਦਿੱਤਾ ਕਿ ਬਤੌਰ ਦਲਿਤ ਨੇਤਾ।
ਹੂੰ ਜੀ ਜੀ ਜੀ। ਹਾਂਜੀ।
ਹੁਣ ਗੱਲ ਹੈਗੀ ਹੈ ਕਿ ਉਹਦੇ ਉਹ ਬੋਲੇ ਸ਼ਬਦ ਕੰਮ ਕਿਹਦੇ ਆ ਰਹੇ?
ਹੂੰ ਹੂੰ।
ਚੰਨੀ ਸਾਹਿਬ ਦੇ।
ਜੀ ਬਿਲਕੁਲ।
ਚੰਨੀ ਸਾਹਿਬ ਦੀ ਜਿਹੜੀ ਮਤਲਬ ਦ੍ਰਿਸ਼ਟੀ ਬਣ ਗਈ ਵੀ ਇਹ ਮਤਲਬ ਇਦਾਂ ਨਹੀਂਗਾ ਕਿ ਕੋਈ ਮਤਲਬ ਧਰਮ ਦਾ ਮੁੱਦਾ ਲੈ ਕੇ ਬਹਿ ਜਾਊਗਾ ਜਾਂ ਕੋਈ ਇੱਦਾਂ ਦਾ ਮੁੱਦਾ ਲੈ ਕੇ ਬਹਿ ਜਾਊਗਾ।
ਹੂੰ। ਹੂੰ।
ਉਹ ਹੈਗਾ ਕਿ ਅਸੀਂ ਪੂਰੀ ਦ੍ਰਿਸ਼ਟੀ, ਉਹ ਤਿੰਨ ਮਹੀਨੇ ਜੇ ਰਹੇ ਨਾ ਮੁੱਖ ਮੰਤਰੀ ਰਹੇ ਆ, ਉਹਨਾਂ ਬਾਰੇ ਇਹ ਨਹੀਂ ਹੈ ਕਿ ਦਲਿਤ ਮੁੱਖ ਮੰਤਰੀ ਹੋਣ ਦੇ ਬਾਵਜੂਦ ਉਹ ਦਲਿਤਾਂ ਦਾ ਨਹੀਂ ਸੀ ਲੀਡਰ, ਉਹ ਜਨਰਲ ਵੀ ਹੋ ਗਿਆ ਸੀ, ਜਨਰਲ ਲੋਕੀ ਵੀ ਪਸੰਦ ਕਰਦੇ ਸੀਗੇ।
ਹੂੰ। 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 ਜੀ ਹਾਂਜੀ।
ਅੱਜ ਮੈਂ ਕਿਤੇ ਕਮੈਂਟ ਪਾਉਂਦੇ ਨੇ ਵੀ ਕੌਣ ਹੋਣਾ ਚਾਹੀਦਾ ਮੁੱਖ ਮੰਤਰੀ, ਜੋ ਚੰਨੀ ਨੂੰ ਵੋਟ ਜ਼ਿਆਦਾ ਪੈਂਦੀ ਆ ਕਿਤੇ ਵੀ ਪੋਸਟ ਦੇ ਉੱਤੇ, ਵੀ ਚੰਨੀ ਠੀਕ ਆ, ਉਹਨੇ ਕਾਂਗਰਸ ਦੇ ਸਿਧਾਂਤਾਂ ਦੇ ਪੀ ਐਚ ਡੀ ਕੀਤੀ ਆ, ਉਹਨੇ ਡਾਕਟਰੇਟ ਕੀਤੀ ਹੈਗੀ ਆ।
ਹੂੰ। ਹੂੰ। ਜੀ। ਹੂੰ। ਹਾਂਜੀ।
ਲੇਕਿਨ ਗੱਲ ਹੈਗੀ ਕਿ ਉੱਪਰ ਤੱਕ ਵੀ ਚੱਲ ਰਿਹਾ ਹੈਗਾ ਵੀ ਚੰਨੀ ਸਾਹਿਬ ਹੋ ਸਕਦਾ ਕਿ ਪੰਜਾਬ ਦੇ ਪ੍ਰਧਾਨ ਬਣ ਜਾਣ।
ਹੂੰ। ਹੂੰ।
ਇਸ ਤੋਂ ਬਿਨਾਂ ਲੋਕੀ ਹੁੰਦੇ ਸੁਖਪਾਲ ਖਹਿਰਾ ਦੀ ਗੱਲ ਕਰਦੇ ਆ ਜਾਂ ਪ੍ਰਗਟ ਸਿੰਘ ਦੀ ਗੱਲ ਕਰਦੇ ਜਾਂ ਸੁੱਖੀ ਰੰਧਾਵਾ ਦੀ ਗੱਲ ਕਰ ਰਹੇ ਹੈਗੇ ਆ, ਉਹ ਤਿੰਨੇ ਹੀ ਪ੍ਰਧਾਨ ਬਣਨ ਦੇ ਨਹੀਂਗੇ ਯੋਗ।
ਹਾਂਜੀ। ਹੂੰ।
ਠੀਕ ਆ, ਕਿਉਂਕਿ ਤਿੰਨਾਂ ਨੇ ਧਿਰਾਂ ਬਣਾਈਆਂ ਹੋਈਆਂ।
ਹੂੰ।
ਚੰਨੀ ਦੀ ਇੱਕ ਸਿਫਤ ਹੈਗੀ ਆ, ਬੇਸ਼ੱਕ ਆਦਾ ਸੀ ਜਦੋਂ ਲੁਧਿਆਣੇ ਚੋਣ ਹੋਈ ਆ ਕਿ ਉਹ ਉਸ ਧਿਰ ਨਾਲ ਤੁਰ ਪਿਆ, ਲੇਕਿਨ ਉਹ ਧਿਰ ਨਹੀਂ ਉਹਨੇ ਤੋੜ ਕੇ ਤਰਨਤਾਰਨ ਵੀ ਉਦੋਂ ਬਰਾਬਰ ਹੀ ਰਿਹਾ ਉਹਨਾਂ ਨਾਲ।
ਹਾਂਜੀ। ਜੀ।
ਠੀਕ ਆ, ਇਸ ਲਈ ਚੰਨੀ ਦਾ ਜਿਹੜਾ ਨਾ ਇੱਕ ਜਿਹੜਾ ਔਰਾ ਹੈਗਾ ਉਹ ਪੰਜਾਬ ਨੂੰ ਨਾਲ ਲੈ ਕੇ ਚੱਲਣ ਵਾਲਾ ਹੈਗਾ।
ਹੂੰ। ਹੂੰ। ਹੂੰ।
ਤੇ ਜਿਹੜੀ ਮਤਲਬ ਇਹ ਵੀ ਗੱਲ ਹੈਗੀ, ਤੁਸੀਂ ਪ੍ਰਤਾਪ ਸਿੰਘ ਬਾਜਵਾ ਜੀ ਬਾਰੇ ਗੱਲ ਕੀਤੀ ਆ, ਤੇ ਮੈਨੂੰ ਲੱਗਦਾ ਕਿ ਉਹ ਵੀ ਬਦਲ ਜਾਣੇ ਆ।
ਹੂੰ। ਹੂੰ।
ਜੇਕਰ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਦੀ ਅੱਖ ਚੱਕ ਕੇ ਗੱਲ ਕਰ ਸਕਦਾ ਹੈਗਾ ਅੱਜ ਦੀ ਡੇਟ 'ਚ, ਉਹ ਸੁਖਪਾਲ ਖਹਿਰਾ ਕਰ ਸਕਦਾ।
ਹੂੰ। ਹੂੰ।
ਸੁਖਪਾਲ ਖਹਿਰਾ ਕੋਲ ਵਿਜ਼ਨ ਹੈਗਾ, ਸੁਖਪਾਲ ਖਹਿਰਾ ਦੇ ਕੋਲ ਮਤਲਬ ਦਸਤਾਵੇਜ਼ੀ ਸਬੂਤ ਹੁੰਦੇ ਆ ਜਿਹਦੇ ਆਧਾਰ ਤੇ ਗੱਲ ਕਰਦੇ ਆ।
ਹਾਂਜੀ। ਹੂੰ, ਬਿਲਕੁਲ ਸਹੀ ਗੱਲ ਹੈ। ਹਾਂਜੀ।
ਸੁਖਪਾਲ ਖਹਿਰਾ ਮਤਲਬ ਓਨੈਸਟ ਹੈਗੇ ਆ, ਸੁਖਪਾਲ ਖਹਿਰਾ ਦੀ ਗੱਲ ਦੇ ਵਿੱਚ ਵਜ਼ਨ ਹੈਗਾ, ਸੁਖਪਾਲ ਖਹਿਰਾ ਦੇ ਕੋਲ ਬੜੇ ਅੰਕੜੇ ਹੈਗੇ ਆ।
ਹੂੰ ਹੂੰ ਹੂੰ। ਹੂੰ। ਹੂੰ, ਦਮ ਹੁੰਦਾ ਉਹਨਾਂ ਦੀ ਗੱਲ।
ਜਦੋਂ ਉਹ ਆਮ ਆਦਮੀ ਪਾਰਟੀ ਦੇ ਐਮਐਲਏ ਸੀ, ਆਮ ਆਦਮੀ ਪਾਰਟੀ ਵੱਲੋਂ ਵਿਰੋਧੀ ਦੇ ਨੇਤਾ ਬਣੇ ਸੀਗੇ, ਉਹ ਜਿੰਨਾ ਸਮਾਂ ਵੀ ਰਹੇ ਆ, ਮਤਲਬ ਪੰਜਾਬ ਦੇ ਇਤਿਹਾਸ 'ਚ ਪਤਾ ਲੱਗ ਗਿਆ ਸੀਗਾ ਕਿ ਨੇਤਾ ਕੀ ਹੁੰਦਾ ਵਿਰੋਧੀ ਧਿਰ ਦਾ, ਉਹ ਕੀ ਹੁੰਦਾ।
ਹੂੰ। ਹਾਂਜੀ। ਹੂੰ। ਹੂੰ। ਜੀ।
ਜੇਕਰ ਸੁਖਪਾਲ ਖਹਿਰਾ ਪ੍ਰਧਾਨ ਬਣਾਉਣ ਦੀ ਬਜਾਏ ਨੇਤਾ ਬਣੇ, ਵਿਰੋਧੀ ਧਿਰ ਦੇ ਨੇਤਾ ਬਣ ਜਾਂਦੇ, ਤੇ ਉਹਨਾਂ ਨੂੰ ਪ੍ਰਤਾਪ ਬਾਜਵਾ ਨੂੰ ਆਰਾਮ ਕਰਨ ਲਈ ਕਹਿ ਦਿੰਦੇ ਆ, ਉਹਨਾਂ ਨੂੰ ਰੱਖਣ ਉੱਪਰਲੀ ਧਿਰ 'ਚ ਹੀ, ਠੀਕ ਆ।
ਹੂੰ। ਹੂੰ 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 ਹੂੰ। ਹਾਂਜੀ। ਹੂੰ।
ਲੇਕਿਨ ਇਹ ਜਿਹੜੀ ਜੋੜੀ ਆ ਸੁਖਪਾਲ ਖਹਿਰਾ ਦੀ ਤੇ ਚਰਨਜੀਤ ਚੰਨੀ ਦੀ, ਇਹ ਜਿਹੜੇ ਪੰਜਾਬ ਕਾਂਗਰਸ ਦੇ ਸੁਪਨੇ ਜਿਹੜੇ ਨੈਸ਼ਨਲ ਕਾਂਗਰਸ ਦੇ ਵੀ, ਮਤਲਬ ਇਹੀ ਪੰਜਾਬ ਦੇ ਵਿੱਚ ਜਿੱਦਾਂ ਨਾ ਭਾਜਪਾ ਕਹਿ ਰਹੀ ਆ ਬਸ ਅਸੀਂ ਉਹਨਾਂ ਦਾ ਸਫਾਇਆ ਕਰ ਰਹੇ ਹਾਂ ਕਾਂਗਰਸ ਦਾ, ਘੱਟੋ ਘੱਟ ਇਹ ਗੱਲ ਫੇਰ ਕਹਿ ਸਕਦੇ ਆ ਕਿ ਘੱਟੋ ਘੱਟ ਅਸੀਂ ਪੰਜਾਬ ਦੇ ਵਿੱਚ ਭਾਜਪਾ ਦਾ ਖਾਤਾ ਨਹੀਂ ਖੋਲ੍ਹਣ ਦਿੰਦੇ।
ਹੂੰ ਹੂੰ ਹੂੰ। ਹੂੰ ਤੇ ਚੰਨੀ ਦੀ, ਹਾਂਜੀ। ਹੂੰ। ਹਾਂਜੀ। ਹੂੰ। ਹੂੰ। ਸਹੀ ਗੱਲ ਹੈ।
ਠੀਕ ਆ ਜੀ, ਉਹ ਫਿਰ ਤਾਂ ਹੀ ਹੋਊਗਾ ਜਦੋਂ ਇਹ ਗੱਲ ਹੋਊਗੀ।
ਹੂੰ।
ਆਹ ਵਾ ਗੱਲ।
ਹੂੰ, ਸਹੀ ਗੱਲ ਹੈ। ਸੋ ਬਿਲਕੁਲ ਜੀ, ਤਰਨਤਾਰਨ ਜ਼ਿਮਨੀ ਚੋਣ ਦੀ ਹਾਰ ਨੇ ਸਿਰਫ ਇੱਕ ਸੀਟ ਨਹੀਂ ਗਵਾਈ, ਸਗੋਂ ਪੰਜਾਬ ਕਾਂਗਰਸ ਨੂੰ ਆਪਣੇ ਪੈਰਾਂ ਤੇ ਖੜੇ ਹੋਣ ਦੇ ਲਈ ਮਜਬੂਰ ਕਰਕੇ ਰੱਖ ਦਿੱਤਾ ਹੈ। ਸੋ ਪਾਰਟੀ ਦੇ ਅੰਦਰ ਇਹ ਚਰਚਾ ਬੜੀ ਜ਼ੋਰਾਂ ਤੇ ਹੈ ਕਿ ਕੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵਰਗੇ ਮਜ਼ਬੂਤ ਦਲਿਤ ਚਿਹਰੇ ਨੂੰ ਅੱਗੇ ਕਰਕੇ ਇਸ ਨੁਕਸਾਨ ਦੀ ਭਰਪਾਈ ਕੀਤੀ ਜਾ ਸਕਦੀ ਹੈ। ਇਸ ਦੇ ਨਾਲ ਹੀ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦੀ ਕਾਰਗੁਜ਼ਾਰੀ ਤੇ ਵੀ ਉਂਗਲਾਂ ਚੁੱਕੀਆਂ ਜਾ ਰਹੀਆਂ ਨੇ ਕਿ ਉਹਨਾਂ ਨੂੰ ਵੀ ਬਦਲਿਆ ਜਾਵੇਗਾ ਜਾਂ ਫਿਰ ਉਹ ਆਪਣੀ ਕੁਰਸੀ ਬਚਾ ਲੈਣਗੇ। ਸੋ ਅਗਲੇ ਕੁਝ ਹਫ਼ਤੇ ਤੇ ਮਹੀਨੇ ਪੰਜਾਬ ਕਾਂਗਰਸ ਦੇ ਲਈ ਬਹੁਤ ਹੀ ਅਹਿਮ ਹੋਣਗੇ। ਹਾਈ ਕਮਾਨ ਦਾ ਅੰਤਿਮ ਫੈਸਲਾ ਕੀ ਹੋਵੇਗਾ? ਕੀ ਪਾਰਟੀ ਦੇ ਵਿੱਚ ਵੱਡਾ ਫੇਰਬਦਲ ਹੋਵੇਗਾ, ਨਵੇਂ ਚਿਹਰੇ ਆਉਣਗੇ, ਧੜੇਬੰਦੀਆਂ ਖਤਮ ਹੋਣਗੀਆਂ ਜਾਂ ਫਿਰ ਸਭ ਕੁਝ ਪੁਰਾਣੀ ਤਰ੍ਹਾਂ ਹੀ ਚੱਲਦਾ ਰਹੇਗਾ?
ਸੋ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਬਹੁਤ ਘੱਟ ਸਮਾਂ ਬਾਕੀ ਹੈ ਅਤੇ ਆਮ ਆਦਮੀ ਪਾਰਟੀ ਨੇ ਤਾਂ ਪਹਿਲਾਂ ਹੀ ਆਪਣੀ ਪਕੜ ਜੋ ਹੈ ਮਜ਼ਬੂਤ ਕਰ ਲਈ ਹੈ। ਜੇਕਰ ਕਾਂਗਰਸ ਨੇ ਹੁਣ ਸਮੇਂ ਸਿਰ ਸਹੀ ਕਦਮ ਨਾ ਚੁੱਕੇ ਤਾਂ ਇਹ ਹਾਰਾਂ ਦਾ ਸਿਲਸਿਲਾ ਜੋ ਹੈ ਰੁਕਣ ਵਾਲਾ ਨਹੀਂ ਹੈ। ਸੋ ਪੰਜਾਬ ਦੀ ਸਿਆਸਤ ਦੇ ਸਾਰੇ ਨਜ਼ਰੀਏ ਨੂੰ ਤੁਹਾਨੂੰ ਅਸੀਂ ਲਗਾਤਾਰ ਹੀ ਤੁਹਾਡੇ ਤੱਕ ਇਹਨਾਂ ਖਬਰਾਂ ਦੇ ਰਾਹੀਂ ਪਹੁੰਚਾਉਂਦੇ ਰਵਾਂਗੇ। ਸੋ ਵੇਲਾ ਹੋ ਚੱਲਿਆ ਖਹਿੜਾ ਸਾਹਿਬ ਇੱਕ ਛੋਟੀ ਜਿਹੀ ਬ੍ਰੇਕ ਦਾ, ਆਪਾਂ ਮਿਲਦੇ ਹਾਂ ਬ੍ਰੇਕ ਤੋਂ ਉਸ ਪਾਰ। ਸੋ ਦੋਸਤੋ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਆਪਾਂ ਬ੍ਰੇਕ ਤੋਂ ਉਸ ਪਾਰ।